ਪਾਤਸ਼ਾਹ, ਸੰਸਾਰ ਦੇ ਉੱਤੇ ਬੜਾ ਧੱਕਾ ਹੁੰਦਾ ਜੇ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਵੇਲੇ ਵੀ ਧੱਕਿਆ ਸੀ, ਉਦੋਂ ਵੀ ਧੱਕਾ ਹੁੰਦਾ ਸੀ ਪਾਤਸ਼ਾਹ, ਅੱਜ ਵੀ ਬੜਾ ਧੱਕਾ ਹੁੰਦਾ ਜੇ। ਕੁਝ ਰਹਿਮਤ ਕਰ ਦਿਓ ਸੰਸਾਰ ਦੇ ਉੱਤੇ। ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਰਹਿਮਤਾਂ ਦੇ ਘਰ ਵਿੱਚ ਆਉਂਦੇ ਆ। ਕਹਿੰਦੇ, ਕੀ ਗੱਲ ਹੋਈ ਹੈ? ਇਹ ਸਿੱਖ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਹੈ।
ਧੱਕੇਸ਼ਾਹੀ ਗੁਲਾਮਾਂ ਨਾਲ ਡਾਢੇ ਕਰਦੇ, ਧੱਕੇਸ਼ਾਹੀ ਗੁਲਾਮਾਂ ਨਾਲ ਡਾਢੇ ਕਰਦੇ, ਧੱਕੇਸ਼ਾਹੀ ਗੁਲਾਮਾਂ ਨਾਲ ਡਾਢੇ ਕਰਦੇ, ਧੱਕੇਸ਼ਾਹੀ ਗੁਲਾਮਾਂ ਨਾਲ ਡਾਢੇ ਕਰਦੇ। ਹੋ ਲਾਲਚੀ ਹੋਏ ਹਾਕਮਾਂ ਦੀ ਸੁਣੋ ਵਿੱਥਿਆ, ਲਾਲਚੀ ਹੋਏ ਹਾਕਮਾਂ ਦੀ ਸੁਣੋ ਵਿੱਥਿਆ।
ਬੇਦਿਨ ਲੈਂਦੇ ਰੱਬ ਦੀ ਨੀ ਸਿੱਖਿਆ, ਬੇਦਿਨ ਲੈਂਦੇ ਨੀ ਰੱਬ ਸਿੱਖਿਆ।
ਜ਼ੁਲਮਾਂ ਦੀ ਮਾਰ 'ਚ ਗਰੀਬ ਮਰਦੇ, ਜ਼ੁਲਮਾਂ ਦੀ ਮਾਰ 'ਚ ਗਰੀਬ ਮਰਦੇ।
ਧੱਕੇਸ਼ਾਹੀ ਗੁਲਾਮਾਂ ਨਾਲ ਡਾਢੇ ਕਰਦੇ,
ਧੱਕੇਸ਼ਾਹੀ ਗੁਲਾਮਾਂ ਨਾਲ ਡਾਢੇ ਕਰਦੇ। ਦੁਖੀ ਪਰਜਾ ਦੀ ਕੋਈ ਨਹੀਂ ਸੁਣਦਾ, ਦੁਖੀ ਪਰਜਾ ਦੀ ਕੋਈ ਨਹੀਂ ਸੁਣਦਾ।
ਹਰ ਕੋਈ ਫਸਾਉਣ ਹਿੱਤ ਜਾਲ ਬੁਣਦਾ, ਹਰ ਕੋਈ ਫਸਾਉਣ ਹਿੱਤ ਜਾਲ ਬੁਣਦਾ।
ਉੱਚੀ ਗੱਲ ਕਰਨੋਂ ਗੁਲਾਮ ਡਰਦੇ, ਉੱਚੀ ਗੱਲ ਕਰਨੋਂ ਗੁਲਾਮ ਡਰਦੇ।
ਧੱਕੇਸ਼ਾਹੀ ਗੁਲਾਮਾਂ ਨਾਲ ਡਾਢੇ ਕਰਦੇ,
ਧੱਕੇਸ਼ਾਹੀ ਗੁਲਾਮਾਂ ਨਾਲ ਡਾਢੇ ਕਰਦੇ। ਹੋ ਚਮਚੇ ਔਰੰਗੇ ਦੇ ਸ਼ੈਤਾਨ ਹੋ ਗਏ, ਚਮਚੇ ਔਰੰਗੇ ਦੇ ਸ਼ੈਤਾਨ ਹੋ ਗਏ।
ਹਿੰਦੂ ਭੈਣਾਂ ਵਾਸਤੇ ਹੈਵਾਨ ਹੋ ਗਏ, ਹਿੰਦੂ ਭੈਣਾਂ ਵਾਸਤੇ ਹੈਵਾਨ ਹੋ ਗਏ।
ਹੋ ਪਿੰਡਾਂ ਵਿੱਚ ਭੂਤਰੇ ਹੋਏ ਆਣ ਵੜਦੇ, ਪਿੰਡਾਂ ਵਿੱਚ ਭੂਤਰੇ ਹੋਏ ਆਣ ਵੜਦੇ।
ਧੱਕੇਸ਼ਾਹੀ ਗੁਲਾਮਾਂ ਨਾਲ ਡਾਢੇ ਕਰਦੇ।
ਧੱਕੇਸ਼ਾਹੀ ਗੁਲਾਮਾਂ ਨਾਲ ਡਾਢੇ ਕਰਦੇ। ਹੋ ਵਿੱਥੋਂ ਵੱਧ ਮਾਮਲਾ ਪੁਰਾਣ ਹਿੰਦੂ ਤੋਂ, ਵਿੱਥੋਂ ਵੱਧ ਮਾਮਲਾ ਪੁਰਾਣ ਹਿੰਦੂ ਤੋਂ।
ਲੋੜੋਂ ਵੱਧ ਕੰਮ ਕਰਵਾਉਣ ਹਿੰਦੂ ਤੋਂ, ਲੋੜੋਂ ਵੱਧ ਕੰਮ ਕਰਵਾਉਣ ਹਿੰਦੂ ਤੋਂ।
ਹੋ ਬਿਨਾਂ ਵਜ੍ਹਾ ਹਿੰਦੂਆਂ ਦੇ ਨਾਲ ਲੜਦੇ, ਬਿਨਾਂ ਵਜ੍ਹਾ ਹਿੰਦੂਆਂ ਦੇ ਨਾਲ ਲੜਦੇ।
ਧੱਕੇਸ਼ਾਹੀ ਗੁਲਾਮਾਂ ਨਾਲ ਡਾਢੇ ਕਰਦੇ।
ਧੱਕੇਸ਼ਾਹੀ ਗੁਲਾਮਾਂ ਨਾਲ ਡਾਢੇ ਕਰਦੇ।
ਕਿਹੜਾ ਸੁਲਝਾਵੇ ਉਲਝੇ ਹੋਏ ਤਾਣੇ ਨੂੰ, ਸੂਝਦਾ ਨਾ ਕੁਝ ਢਾਡੀ ਕੜਿਆਣੇ ਨੂੰ। ਸਾ ਨੀ ਪਾ ਨੀ ਮਾ ਪਾ ਮਾ ਰੇ ਪਾ ਮਾ ਰੇ ਸਾ ਨੀ ਪਾ ਨੀ ਸਾ ਰੇ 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 ਮਾ ਰੇ ਨੀ ਸਾ, ਸਾ ਮਾ ਰੇ ਪਾ ਮਾ ਨੀ, ਪਾ ਨੀ ਸਾ ਰੇ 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 ਨੀ ਪਾ ਨੀ ਸਾ ਰੇ ਰੇ ਨੀ ਸਾ।
ਕਿਹੜਾ ਸੁਲਝਾਏ ਉਲਝੇ ਹੋਏ ਤਾਣੇ ਨੂੰ, ਕਿਹੜਾ ਸੁਲਝਾਏ ਉਲਝੇ ਹੋਏ ਤਾਣੇ ਨੂੰ।
ਸੂਝਦਾ ਨਾ ਕੁਝ ਢਾਡੀ ਕੜਿਆਣੇ ਨੂੰ, ਸੂਝਦਾ ਨਾ ਕੁਝ ਢਾਡੀ ਕੱਢੇ ਆਲੇ ਨੂੰ।
ਹੋ ਗਏ ਨੇ ਲਾਚਾਰ ਰਾਜੇ ਭਾਈ ਤਾਰ ਦੇ, ਹੋ ਗਏ ਨੇ ਲਾਚਾਰ ਰਾਜੇ ਭਾਈ ਤਾਰ ਦੇ।
ਧੱਕੇਸ਼ਾਹੀ ਗੁਲਾਮਾਂ ਨਾਲ ਡਾਢੇ ਕਰਦੇ, ਧੱਕੇਸ਼ਾਹੀ ਗੁਲਾਮਾਂ ਨਾਲ ਡਾਢੇ ਕਰਦੇ, ਧੱਕੇਸ਼ਾਹੀ ਗੁਲਾਮਾਂ ਨਾਲ ਡਾਢੇ ਕਰਦੇ।
ਗੁਰੂ ਰੂਪ ਗੁਰੂ ਕੀ ਸਾਧ ਸੰਗਤ ਜੀਓ, ਇਤਿਹਾਸ ਦਾ ਮਾਣ ਕਰਦਿਆਂ ਬਾਰ-ਬਾਰ ਬੇਅੰਤ ਮਾਇਆ ਭੇਟਾ ਹਾਜ਼ਰ ਹੋ ਰਹੀ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਹੈ। ਬਹੁਤ ਹੀ ਸਤਿਕਾਰਯੋਗ ਬਲਵਿੰਦਰ ਸਿੰਘ ਅਤੇ ਬੀਬੀ ਸੰਦੀਪ ਕੌਰ ਸਮੂਹ ਪਰਿਵਾਰ ਵੱਲੋਂ ਬੜਾ ਮਾਣ ਸਤਿਕਾਰ ਦਿੱਤਾ ਜਾ ਰਿਹਾ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ, ਪਾਤਸ਼ਾਹ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ, ਦੇਹ ਅਰੋਗਤਾ, ਨਾਮ ਸਿਮਰਨ ਦੀ ਦਾਤ ਬਖਸ਼ਿਸ਼ ਕਰਕੇ ਨਿਵਾਜਣ। ਆ ਤੱਕਿਓ ਜੇ, ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਤਖਤ ਉੱਤੇ ਬੈਠਦਿਆਂ ਇੱਕ ਸਿੱਖ ਆਣ ਕੇ ਕਹਿੰਦਾ, ਪਾਤਸ਼ਾਹ, ਵੀ ਸੰਸਾਰ ਤੇ ਧੱਕਾ ਹੋ ਰਿਹਾ ਤੇ ਧੱਕਾ ਇੰਨਾ ਜ਼ਿਆਦਾ ਹੋ ਰਿਹਾ ਵੀ ਜ਼ੁਲਮਾਂ ਦੇ ਨਾਲ ਜੇ ਕੋਈ ਖਹਿਣ ਦਾ ਯਤਨ ਕਰਦਾ ਨਾ, ਤੇ ਉਹਨੂੰ ਹਕੂਮਤ ਮੌਤ ਦੇ ਘਾਟ ਉਤਾਰ ਦਿੰਦੀ ਹੈ। ਤੇ ਕਈ ਪਰਿਵਾਰ ਇਹੋ ਜਿਹੇ ਨੇ, ਉਹ ਜਿਹੜੀ ਹਕੂਮਤ ਦਾ ਜਿਹੜਾ ਸੱਟ ਹੈ ਉਹ ਸਹਿ ਰਹੇ ਨੇ। ਤੇ ਇੰਨਾ ਜ਼ਿਆਦਾ ਜ਼ੁਲਮ ਹੋ ਰਿਹਾ ਸੰਸਾਰ ਦੇ ਉੱਤੇ, ਤੇ ਜਿਹੜਾ ਪਰਿਵਾਰ ਹੈ ਉਹ ਕਈ ਵਾਰੀ ਭੁੱਖੇ ਸੌਂ ਰਹੇ ਨੇ ਸੰਸਾਰ ਦੇ ਉੱਤੇ। ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦੇ ਆ, ਕਹਿੰਦੇ ਜਿਹੜਾ ਤਖਤ ਉੱਤੇ ਬੈਠਾ ਹੋਵੇ ਨਾ, ਉਹਨੂੰ ਇਸ ਗੱਲ ਦਾ ਸੋਚਣਾ ਚਾਹੀਦਾ ਵੀ ਮੇਰੀ ਪ੍ਰਜਾ ਕਿਵੇਂ ਖੁਸ਼ ਹੋ ਸਕਦੀ ਹੈ। ਜੇ ਪ੍ਰਜਾ ਖੁਸ਼ ਹੈ, ਕਿਉਂਕਿ ਰਾਜੇ ਦਾ ਸ਼ਬਦ ਭਾਈ ਕਾਹਨ ਸਿੰਘ ਨਾਭਾ ਜੀ ਮਹਾਨ ਕੋਸ਼ ਵਿੱਚ ਲਿਖਦੇ ਆ, ਕਹਿੰਦੇ ਰਾਜੇ ਦਾ ਸ਼ਬਦ ਹੁੰਦਾ ਰੱਜਿਆ ਹੋਇਆ ਬੰਦਾ। ਅਸਲ ਮਾਇਨੇ ਵਿੱਚ ਅੱਖਰੀ ਸ਼ਬਦ ਜਿਹੜਾ ਨਾ, ਉਹ ਰੱਜਿਆ ਹੋਇਆ ਬੰਦਾ। ਤੇ ਜਦੋਂ ਭੁੱਖ ਖਿਲਾਰਨ ਵਾਲਾ ਬੰਦਾ ਤਖਤ ਉੱਤੇ ਬੈਠ ਜਾਏ, ਤੇ ਫਿਰ ਪ੍ਰਜਾ ਦਾ ਤੇ ਰੱਬ ਹੀ ਰਾਖਾ ਹੁੰਦਾ, ਭਾਵੇਂ ਉਹ ਅੱਜ ਵਾਲੇ ਹੋਣ ਤੇ ਭਾਵੇਂ ਉਹ ਪਹਿਲਾਂ ਵਾਲੇ ਹੋਣ। ਹੁਣ ਚੇਤੇ ਰੱਖਿਆ ਜੇ, ਹੁਣ ਇੱਕ ਸਵਾਲ ਪੈਦਾ ਹੁੰਦਾ ਵੀ ਜਿਹੜਾ ਤਖਤ ਉੱਤੇ ਬੈਠ ਗਿਆ ਔਰੰਗਜ਼ੇਬ, ਇੱਕ ਪਾਸੇ ਤੇ ਰੌਲਾ ਪਾ ਰਿਹਾ ਵੀ ਸੰਸਾਰ ਦੇ ਉੱਤੇ ਹਿੰਦੂ ਨਹੀਂ ਹੋਣਾ ਚਾਹੀਦਾ, ਤੇ ਇੱਕ ਪਾਸੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜਿੱਥੇ ਰਹਿ ਰਹੇ ਨੇ, ਅਨੰਦਪੁਰ ਸਾਹਿਬ ਦੀ ਧਰਤੀ, ਮਾਖੋਵਾਲ ਦੀ ਧਰਤੀ ਜਿਹੜੀ ਹੈ, ਹੁਣ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜਿਹੜੇ ਇਲਾਕੇ ਵਿੱਚ ਰਹਿ ਰਹੇ ਨੇ, ਇਹਦੇ